ਹਾਂਜੀ ਸਾਧ ਸੰਗਤ ਜੀ, ਆਓ ਤੁਹਾਨੂੰ ਕੁਛ ਸਿਖਾ ਲਈਏ। ਅੱਜ ਫੱਟੇ ਕੱਟ ਰਹੇ ਸੀ, ਮੈਂ ਕਿਹਾ ਕਿਉਂ ਨਾ ਆਪ ਜੀ ਵੀ ਦਰਸ਼ਨ ਕਰਾਏ ਜਾਣ। ਹਾਂਜੀ ਸਾਧ ਸੰਗਤ ਜੀ, ਗੁਰੂ ਸਾਹਿਬ ਕਹਿੰਦੇ ਆ, ਬਾਣੀ ਦੇ ਵਿੱਚ ਸ਼ਬਦ ਆ, ਤਾਤੀ ਵਾਓ ਨਾ ਲਾਗਈ ਪਾਰ ਬ੍ਰਹਮ ਸਰਨਾਈ, ਚਾਗਿਰਦ ਹਮਾਰੇ ਰਾਮ ਕੋ ਦੁੱਖ ਲੱਗੇ ਨਾ ਪਾਈ। ਜਿਹੜੇ ਆਪਣੀ ਕਿਰਤ ਕਰਕੇ ਖਾਂਦੇ ਨੇ ਤੇ ਨਾਲ ਨਾਲ ਗੁਰੂ ਦਾ ਉਪਦੇਸ਼, ਗੁਰੂ ਦੀ ਉਸ ਉਸ ਅਕਾਲ ਪੁਰਖ ਦੀ ਸਾਜੀ ਹੋਈ ਕੁਦਰਤ ਨੂੰ ਸਾਫ਼ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਸਾਫ਼ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਤੇ ਉਹਨਾਂ ਨੂੰ ਕਦੀ ਦੁੱਖ ਨਹੀਂ ਲੱਗਦਾ। ਤੇ ਜਿਹੜੇ ਫਿਰ ਕੁਦਰਤ ਦੇ ਕੁਦਰਤ ਦੇ ਉੱਤੇ ਵਪਾਰ ਕਰਦੇ ਨੇ, ਧੰਦਾ ਕਰਦੇ ਨੇ, ਗਿਆਨ ਤੇ ਧੰਦਾ ਕਰਦੇ ਨੇ, ਫਿਰ ਉਹਨਾਂ ਨੂੰ ਦੁੱਖ ਹੀ ਦੁੱਖ ਆ। ਜਣਾ ਖਣਾ ਉੱਠ ਕੇ ਉਹਨਾਂ ਦੀ ਬੇਇੱਜ਼ਤੀ ਕਰ ਸਕਦਾ, ਜਣਾ ਖਣਾ ਉੱਠ ਕੇ ਉਹਨਾਂ ਨੂੰ ਸਵਾਲ ਕਰ ਸਕਦਾ। ਔਰ ਜਿਹੜੀ ਹੈ ਨਾ ਗੱਲ ਬਾਲ ਬਾਣੀ 'ਚ ਗੱਲ ਲਿਖੀ ਹੋਈ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਬਸ ਇਹਨੂੰ ਗਿਆਨ ਕਹਿੰਦੇ ਆ। ਔਰ ਜੇ ਕੋਈ ਭਗਤਾਂ ਦੀ ਚਾਲ ਕੱਢੀ ਤੇ ਤੁਰ ਪਿਆ, ਤੇ ਉਹ ਨਵੇਂ ਤੋਂ ਨਵਾਂ ਰਸਤਾ ਖੋਜੂਗਾ, ਕਿਉਂਕਿ ਉਹਨੂੰ ਉਹ ਦ੍ਰਿਸ਼, ਉਹਨੂੰ ਉਹ ਕਾਇਆ, ਉਹ ਅਕਾਲ ਪੁਰਖ ਦੇ ਜਿਹੜੇ ਭਾਣੇ ਆ, ਉਹ ਨਜ਼ਰ ਆਉਣ ਲੱਗ ਪੈਂਦੇ। ਠੀਕ ਹੈ ਜੀ, ਧੰਨਵਾਦ।